ਉਸ ਤੋਂ ਬਾਅਦ Jatt & Juliet ਜਿਹੜੀ ਹੈ, ਤੁਸੀਂ ਉਸ ਫਿਲਮ ਨੂੰ ਲਿਖਿਆ ਸੀ, ਹੈ ਨਾ?
ਹਾਂਜੀ।
ਤੇ ਹੁਣ ਡਾਇਰੈਕਟ ਜਿਹੜਾ ਕੀਤਾ ਤੇ ਆਪ ਲਿਖਿਆ ਵੀ ਹੈ ਇਸ ਫਿਲਮ ਨੂੰ। ਸੋ ਉਹਦਾ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਐਂਡ ਇੱਕ ਹੋਰ ਤੁਹਾਡੀ ਫਿਲਮ ਜਿਹੜੀ ਹੈ ਨਿੱਕਾ ਜੈਲਦਾਰ ਥ੍ਰੀ ਜਿਹੜੀ ਹੈ, ਐਜ਼ ਅ ਰਾਈਟਰ ਨਿੱਕਾ ਦੇ ਨਾਲ ਤੁਸੀਂ ਬਹੁਤ ਸੁਪਨੇ ਆਪਣੇ ਵੇਖੇ, ਸੁਪਨੇ ਪੂਰੇ ਵੀ ਹੋਏ ਉਹਦੇ ਨਾਲ ਤੁਹਾਡੇ। ਸੋ ਇਹ ਦੋ ਹਜ਼ਾਰ ਚੌਵੀ ਨੂੰ ਕਿਵੇਂ ਕੰਸੀਡਰ ਕਰਦੇ ਹੋ ਆਪਣੇ ਕਰੀਅਰ ਦੇ ਲਈ?
ਆ ਦੋ ਹਜ਼ਾਰ ਚੌਵੀ ਵਧੀਆ ਹੈ ਜੀ, ਬਹੁਤ ਲੱਕੀ ਹੈ। ਪਹਿਲੀ ਗੱਲ ਤਾਂ ਕਿ ਸ਼੍ਰੀਕਾਂਤ ਮਤਲਬ ਪਹਿਲੀ ਫਿਲਮ ਹੈ ਜਿਹਦੇ 'ਚ ਮੇਰਾ ਸਕਰੀਨ ਪਲੇ ਹੈ, ਜਿਹਦੇ 'ਚ ਸਟੋਰੀ ਹੈ ਮੇਰੀ, ਹੈ ਨਾ, ਤੇ ਐਜ਼ ਏ ਰਾਈਟਰ ਮਤਲਬ ਹੋਲੀ ਸੋਲੀ ਸਟਰੋਂਗ ਪ੍ਰੋਜੈਕਟ ਹੈ। ਤੇ ਹਮੇਸ਼ਾ ਤੋਂ ਬਾਲੀਵੁੱਡ 'ਚ ਸੁਪਨਾ ਸੀਗਾ ਮੇਰਾ ਕੰਮ ਕਰਨ ਦਾ। ਉਦੋਂ ਜਦੋਂ ਮੈਂ ਛੋਟਾ ਸੀਗਾ, ਉਦੋਂ ਪੰਜਾਬੀ ਇੰਡਸਟਰੀ ਕੋਈ ਬਹੁਤਾ ਵਧੀਆ ਕੰਮ ਨਹੀਂ ਇੱਥੇ ਹੁੰਦਾ ਸੀ, ਸੋ ਹਮੇਸ਼ਾ ਦੇਖਿਆ ਹੀ ਇਹ ਕਿ ਬਾਲੀਵੁੱਡ 'ਚ ਜਾਣਾ। ਤਾਂ ਇੰਨੇ ਸਾਲ ਦਾ ਸੁਪਨਾ ਦੋ ਹਜ਼ਾਰ ਚੌਵੀ 'ਚ ਪੂਰਾ ਹੋਇਆ, ਸੋ ਵਧੀਆ ਹੈ। ਔਰ ਜੱਟ ਐਂਡ ਜੂਲੀਅਟ ਤਾਂ ਲਾਈਕ ਅਗੇਨ ਉਹੀ ਕਿ ਬਾਲੀਵੁੱਡ ਤੋਂ ਪੰਜਾਬੀ ਦਾ ਕਦੇ ਸੁਪਨਾ ਨਹੀਂ ਦੇਖਿਆ ਸੀ, ਤਾਂ ਜੱਟ ਐਂਡ ਜੂਲੀਅਟ ਪਹਿਲੀ ਫਿਲਮ ਸੀਗੀ ਜਿਹਨੂੰ ਦੇਖ ਕੇ ਲੱਗਿਆ ਸੀਗਾ ਕਿ ਯਾਰ ਪੰਜਾਬੀ ਇੰਡਸਟਰੀ 'ਚ ਕੁਝ ਕਰਨਾ ਹੈ, ਵੀ ਪੰਜਾਬੀ ਇੰਡਸਟਰੀ ਇੰਨਾ ਵਧੀਆ ਕੰਮ ਕਰ ਰਹੀ ਹੈ। ਤੇ ਮੈਂ ਚਾਹੁੰਦਾ ਸੀਗਾ ਕਿ ਮੈਨੂੰ ਅਸਿਸਟ ਕਰਨ ਦਾ ਮੌਕਾ ਮਿਲੇ ਜੱਟ ਐਂਡ ਜੂਲੀਅਟ 'ਚ ਅਨੁਰਾਗ ਭਾਜੀ ਨੂੰ। ਕਈ ਵਾਰੀ ਉਹਨਾਂ ਨੂੰ ਦੇਖਣਾ ਵੀ ਉੱਥੇ ਪਾਰਕ 'ਚ ਮਿਲਦੇ ਹੁੰਦੇ ਸੀ, ਬਟ ਹਿੰਮਤ ਹੀ ਨਹੀਂ ਹੋਣੀ ਕਿ ਜਾ ਕੇ ਉਹਨਾਂ ਨੂੰ ਕਹੀਏ, ਤੇ ਸਟਰਗਲਰ ਹੁੰਦੇ ਸੀ ਉਦੋਂ।
ਬੁਲਾਈ ਹਾਂ ਯਾ
ਸੋ ਉਹ ਤਾਂ ਇੱਕ ਮਿਰੈਕਲ ਹੈ ਕਿ ਉਹ ਫਿਲਮ ਜਿਹਨੂੰ ਦੇਖ ਕੇ ਤੁਸੀਂ ਪੰਜਾਬੀ ਇੰਡਸਟਰੀ 'ਚ ਆਉਣ ਦਾ ਸੋਚਦੇ ਹੋ, ਜਿਹਨੂੰ ਫਿਲਮ ਨੂੰ ਤੁਸੀਂ ਅਸਿਸਟ ਕਰਨ ਦਾ ਸੋਚਦੇ ਹੋ, ਉਹ ਫਿਲਮ ਤੁਹਾਨੂੰ ਡਾਇਰੈਕਟ ਕਰਨ ਨੂੰ ਤੇ ਲਿਖਣ ਨੂੰ ਮਿਲ ਜਾਂਦੀ ਹੈ। ਤੇ ਔਰ ਉਸ ਟਾਈਮ ਤੇ ਜਦੋਂ ਦਿਲਜੀਤ ਬਾਈ ਆਪਣੀ ਜ਼ਿੰਦਗੀ ਦੇ ਬੈਸਟ ਟਾਈਮ ਤੇ ਹੈ ਨਾ, ਤੇ ਮਤਲਬ ਉਹ ਬਹੁਤ ਚਮਤਕਾਰ ਹੀ ਹੈ ਉਹ ਵੀ ਮੇਰੇ ਲਈ।
ਰਾਈਟ
ਤੇ ਨਿੱਕਾ ਤਾਂ ਹਮੇਸ਼ਾ ਸਪੈਸ਼ਲ ਹੈ ਕਿਉਂਕਿ ਮੇਰੀ ਜਰਨੀ ਉੱਥੋਂ ਸਟਾਰਟ ਹੋਈ, ਉਹ ਮੇਰਾ ਪਹਿਲਾ ਹਿੱਟ ਫਿਟ ਫਿਲਮ ਕਹਿ ਸਕਦੇ ਹੋ ਉੱਥੋਂ, ਤੇ ਉਹਦਾ ਫੋਰਥ ਪਾਰਟ ਹੈ ਇਹ।
ਹੂੰ ਹਾਂ, ਸੌਰੀ, ਫੋਰਥ ਪਾਰਟ ਹੈ ਬਿਲਕੁਲ।
ਸੋ ਹਾਂਜੀ, ਉਹਦਾ ਫੋਰਥ ਪਾਰਟ ਹੈ, ਤਾਂ ਉਹ ਤਾਂ ਉਸ ਕਰਕੇ ਸਪੈਸ਼ਲ ਹੈ। ਸੋ ਤਿੰਨੇ ਹੀ ਫਿਲਮਾਂ ਆਪਣੇ ਆਪ 'ਚ ਬਹੁਤ ਸਪੈਸ਼ਲ ਵੀ ਹੈ, ਲੱਕੀ ਵੀ ਹੈ ਮੇਰੇ ਲਈ, ਤੇ ਤਾਂ ਕਰਕੇ ਦੋ ਹਜ਼ਾਰ ਚੌਵੀ ਦਾ ਵਧੀਆ ਹੀ ਵਧੀਆ।
ਮੈਂ ਪਹਿਲੇ ਸ਼੍ਰੀਕਾਂਤ ਵਾਲੀ ਪੋਸਟ ਤੋਂ ਸ਼ੁਰੂਆਤ ਕਰਨਾ ਚਾਹੂੰਗੀ। ਤੁਸੀਂ ਲਿਖਿਆ ਕਿ ਸੱਤ ਸਾਲ ਦਾ ਬੱਚਾ ਜਦੋਂ ਸੁਪਨਾ ਦੇਖਦਾ ਹੈ ਕਿ ਮੈਂ ਬਾਲੀਵੁੱਡ 'ਚ ਜਾਣਾ, ਤੇ ਉਹ ਸੁਪਨਾ ਹੁਣ ਪੂਰਾ ਹੋ ਰਿਹਾ ਹੈ ਨਾ। ਸੱਤ ਸਾਲ ਦੀ ਉਮਰ ਕਈ ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਕਰਨਾ ਕੀ ਹੈ, ਬਟ ਤੁਸੀਂ ਇੱਕ ਇੱਕ ਆਪਣਾ ਇੱਕ ਇਮੇਜਿਨੇਸ਼ਨ ਜਿਹੜੀ ਹੈ, ਜਾਂ ਕਹਿ ਲਈਏ ਕਿ ਇੱਕ ਇੱਕ ਵਾਈਬ ਭੇਜਤੀ ਯੂਨੀਵਰਸ ਨੂੰ ਕਿ ਹਾਂ ਮੈਂ ਇਹ ਕਰਨਾ ਚਾਹੁੰਦਾ ਹੈ ਨਾ, ਆਪਣਾ ਸੁਪਨਾ ਛੱਡਤਾ, ਤੇ ਉਹ ਚੀਜ਼ਾਂ ਪ੍ਰੋਸੈਸ ਹੁੰਦਿਆਂ ਹੁੰਦਿਆਂ ਅੱਜ ਤੁਸੀਂ ਇੱਥੇ ਪਹੁੰਚੇ ਹੋ। ਇਹ ਜਿਹੜਾ ਵਿਚਲਾ ਪ੍ਰੋਸੈਸ ਹੁੰਦਾ ਹੈ ਹਰ ਇੱਕ ਚੀਜ਼ ਦਾ, ਇਹ ਤੁਹਾਡੇ ਲਈ ਕਿੰਨਾ ਕੁ Jagdeep ਔਖਾ ਰਿਹਾ ਹੈ, ਜਾਂ ਕਹਿ ਲਈਏ ਕਿ ਕਿੰਨਾ ਚੈਲੰਜਿੰਗ ਰਿਹਾ ਹੈ ਇਸ ਪ੍ਰੋਸੈਸ ਦੇ ਵਿੱਚੋਂ ਨਿਕਲ ਕੇ ਅੱਜ ਇਸ ਮੁਕਾਮ ਤੇ ਪਹੁੰਚਣ ਲਈ?
ਐਕਚੁਅਲੀ ਮੈਨੂੰ ਇਹ ਲੱਗਦਾ ਹੈ ਕਿ ਨਾ ਜਿਹੜਾ ਤੁਹਾਡਾ ਕੌਨਸ਼ੀਅਸ ਹੁੰਦਾ ਉਹ ਤੁਹਾਡੇ ਤੋਂ ਇਹ ਚੀਜ਼ਾਂ ਬੁਲਵਾਉਂਦਾ ਹੈ।
ਹੂੰ ਹੂੰ
ਲਾਈਕ ਜਿਵੇਂ ਸ਼੍ਰੀਕਾਂਤ ਹੈ, ਉਹਨਾਂ ਨੇ ਜਦੋਂ ਉਹ ਟੈਂਥ ਕਲਾਸ ਸੀਗੇ ਉਦੋਂ ਉਦੋਂ ਉਹਨਾਂ ਨੇ ਅਬਦੁਲ ਕਲਾਮ ਜੀ ਨੂੰ ਕਿਹਾ ਸੀਗਾ ਕਿ ਮੈਂ ਵਿਜ਼ੂਅਲੀ ਚੈਲੰਜ ਪ੍ਰੈਜ਼ੀਡੈਂਟ ਬਣਨਾ ਚਾਹੁੰਦਾ।
ਵਿਜ਼ੂਅਲੀ ਚੈਲੰਜ ਜਿਹੜਾ ਪ੍ਰੈਜ਼ੀਡੈਂਟ ਬਣਾ
ਸੋ ਉਸ ਏਜ 'ਚ ਉਹ ਬੱਚਾ ਇੰਨਾ ਵੱਡਾ ਸੋਚ ਰਿਹਾ। ਦਿਲਜੀਤ ਬਾਈ ਜਦੋਂ ਉਹ ਸਿੰਗਿੰਗ ਲਾਈਨ 'ਚ ਆਏ ਸੀਗੇ, ਉਹਨਾਂ ਨੇ ਉਦੋਂ ਕਿਹਾ ਸੀ ਕਿ ਮੈਂ ਮਾਈਕਲ ਜੈਕਸਨ ਵਰਗੇ ਸ਼ੋਅ ਕਰਨਾ ਕਰੂੰਗਾ ਇੱਕ ਦਿਨ। ਸੋ ਮੈਂ ਜਦੋਂ ਸੱਤ ਸਾਲ ਦਾ ਸੀ, ਮੈਂ ਉਦੋਂ ਕਹਿੰਦਾ ਹੁੰਦਾ ਸੀ ਕਿ ਮੈਂ ਬੰਬੇ ਜਾਊਂਗਾ। ਤਾਂ ਮੈਨੂੰ ਲੱਗਦਾ ਹੈ ਕਿ ਇਹ ਇਹ ਤੁਹਾਡੇ ਅੰਦਰ ਆਇਆ ਪਿੱਛੋਂ, ਮਾਈਟ ਵੀ ਇਹ ਕਿੰਨੇ ਜਨਮਾਂ ਦੀ ਜਰਨੀ ਹੋ ਸਕਦੀ ਹੈ ਜਾਂ ਐਨਰਜੀ ਹੈ ਜਾਂ ਕੀ ਹੈ, ਮੈਨੂੰ ਨਹੀਂ ਪਤਾ, ਬਟ ਇਹ ਮੈਨੂੰ ਲੱਗਦਾ ਕਿ ਤੁਹਾਡੇ ਅੰਦਰ ਹੈ।
ਹੂੰ
ਇਹ ਤੁਹਾਨੂੰ ਸਾਨੂੰ ਲੱਗਦਾ ਹੈ ਕਿ ਅਸੀਂ ਕੁਝ ਕਰ ਰਹੇ ਹਾਂ, ਬਟ ਇਹ ਕਿਤੋਂ ਨਾ ਕਿਤੋਂ ਤੁਹਾਡੇ ਅੰਦਰ ਇਹ ਸੀਡ ਪਹਿਲਾਂ ਤੋਂ ਰਹਿੰਦਾ।
ਹੂੰ
ਤੇ ਜਦੋਂ ਤੁਸੀਂ ਜਿਹੜੀ ਉਹ ਤੁਹਾਡੀ ਆਵਾਜ਼ ਹੁੰਦੀ ਹੈ ਜੋ ਤੁਹਾਡੇ ਅੰਦਰੋਂ ਆਉਂਦੀ ਹੈ, ਜੇ ਤੁਸੀਂ ਉਹਨੂੰ ਫੋਲੋ ਕਰਦੇ ਹੋ, ਉਹਨੂੰ ਸੁਣਦੇ ਹੋ, ਤਾਂ ਫਿਰ ਕੁਝ ਨਹੀਂ ਮੁਸ਼ਕਲ ਲੱਗਦਾ। ਮਤਲਬ ਮੈਨੂੰ ਉੱਥੋਂ ਲੈ ਕੇ ਕਦੇ ਵੀ ਨਾਟ ਅ ਸਿੰਗਲ ਸੈਕਿੰਡ ਲਈ ਵੀ ਨਹੀਂ ਕਦੇ ਐਂ ਲੱਗਿਆ ਕਿ ਯਾਰ ਮੈਂ ਕੋਈ ਸਟਰਗਲ ਕਰ ਰਿਹਾ ਜਾਂ ਮੈਨੂੰ ਕੋਈ ਪ੍ਰੋਬਲਮ ਹੋ ਰਹੀ ਹੈ ਜਾਂ ਕਿਸੇ ਰਿਜੈਕਸ਼ਨ ਤੋਂ ਮੈਨੂੰ ਕੋਈ ਹਰਟ ਹੋਇਆ ਹੋਵਾਂ।
ਹੂੰ
ਸੋ ਮੈਨੂੰ ਜੇ ਮੈਂ ਕਿਤੋਂ ਰਿਜੈਕਟ ਵੀ ਹੁੰਦਾ ਸੀ ਤਾਂ ਮੈਂ ਉਹਨੂੰ ਵੀ ਇੱਕ ਸਟੈਪ ਐਂ ਲੈਂਦਾ ਸੀ ਕਿ ਯਾਰ ਮੈਂ ਇਹਨੂੰ ਇੱਥੋਂ ਤੱਕ ਸਟੋਰੀ ਕਿਸੇ ਨੂੰ ਸੁਣਾਉਣ ਦੀ ਪਹੁੰਚਿਆ ਤਾਂ ਮੇਰੀ ਇੱਕ ਗਰੋਥ ਹੈ, ਹਨਾ। ਤੇ ਉਹਨੂੰ ਵੀ ਮੈਂ ਸੋਚਦਾ ਹੁੰਦਾ ਮੈਂ ਕਦੇ ਕੁਛ ਜਦੋਂ ਮੇਰਾ ਵਧੀਆ ਟਾਈਮ ਆਊਗਾ, ਜਦੋਂ ਮੈਂ ਕੰਮ ਕਰੂੰਗਾ, ਤਾਂ ਮੈਂ ਇਹ ਦੱਸੂੰਗਾ ਕਿ ਮੈਂ ਇਸ ਹਾਂ ਮੈਂ ਇਸ ਬੰਦੇ ਨੇ ਮੇਰੀ ਸਟੋਰੀ ਸੁਣੀ ਸੀ, ਮੈਂ ਉੱਥੋਂ ਰਿਜੈਕਟ ਹੋਇਆ ਸੀ।
ਇਹ ਮੇਰੀ ਕਹਾਣੀ ਬਣੂਗੀ। ਹਾਂ ਹਾਂ,
ਸੋ ਇਹ ਤੁਹਾਡੀ ਲਾਈਫ ਦੇ ਛੋਟੇ ਛੋਟੇ ਫੇਜ਼ਸ ਹੈ, ਉਹ ਵਧੀਆ ਹੀ ਹੁੰਦੇ ਆ।
ਰਾਈਟ।
ਅੱਜ ਕਿੰਨੇ ਲੋਕ ਮੈਨੂੰ ਅਪਰੋਚ ਕਰਦੇ ਆ, ਤਾਂ ਕਈਆਂ ਨੂੰ ਮੈਂ ਅਵੇਲੇਬਲ ਹੀ ਨਹੀਂ ਹੋ ਪਾਉਂਦਾ, ਹੈ ਨਾ।
ਹੂੰ
ਕਈਆਂ ਦੀ ਸਟੋਰੀ ਮੈਂ ਨਹੀਂ ਰਿਲੇਟ ਕਰਦਾ, ਮੈਂ ਨਹੀਂ ਸਮਝਦਾ, ਬਟ ਉਹ ਹੋ ਸਕਦਾ ਲਾਈਫ 'ਚ ਬਹੁਤ ਵੱਡੇ ਰਾਈਟਰ ਡਾਇਰੈਕਟਰ ਬਣਨ। ਤਾਂ ਮੈਨੂੰ ਲੱਗਦਾ ਕਿ ਇਹ ਯੂਨੀਵਰਸ ਦਾ ਇੱਕ ਵੇ ਹੈ ਚੱਲਣ ਦਾ। ਸੋ ਕਦੇ ਔਖਾ ਨਹੀਂ ਲੱਗਦਾ, ਮਤਲਬ ਕਿਸੇ ਨੂੰ ਵੀ ਨਹੀਂ ਲੱਗਦਾ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।